ਮਹਾਰਾਜਾ ਰਣਜੀਤ ਸਿੰਘ ਦੀ ਪਹਿਲੀ ਪਤਨੀ ਮਹਿਤਾਬ ਕੌਰ। ਸਾਲ ਸੀ ਸਤਾਰਾਂ ਸੌ ਛਿਆਨਵੇਂ। ਪੰਜਾਬ ਇੱਕ ਵੰਡਿਆ ਹੋਇਆ ਰਾਜ ਸੀ, ਨਾ ਸਿਰਫ਼ ਜ਼ਮੀਨਾਂ ਰਾਹੀਂ, ਪਰ ਵਿਸ਼ਵਾਸ, ਲਾਲਚ ਅਤੇ ਹਕੂਮਤ ਰਾਹੀਂ ਵੀ। ਇਹਨਾਂ ਹਾਲਾਤਾਂ ਦੇ ਵਿੱਚ ਇੱਕ ਵਿਆਹ ਦੀ ਤਿਆਰੀ ਹੋ ਰਹੀ ਸੀ, ਇੱਕ ਐਸਾ ਵਿਆਹ ਜਿਸ ਨੇ ਇੱਕ ਸੂਰਮੇ ਦੀ ਪੂਰੀ ਜ਼ਿੰਦਗੀ ਨੂੰ ਬਦਲ ਦੇਣਾ ਸੀ। ਇਹ ਨੌਜਵਾਨ ਸੀ ਮਹਾਰਾਜਾ ਰਣਜੀਤ ਸਿੰਘ, ਪੰਜਾਬ ਦਾ ਸ਼ੇਰ। ਉਹ ਸਿਰਫ਼ ਪੰਦਰਾਂ ਸਾਲਾਂ ਦਾ ਸੀ, ਪਰ ਜੰਗ ਦੇ ਮੈਦਾਨ ਵਿੱਚ ਆਪਣਾ ਲੋਹਾ ਮਨਵਾ ਚੁੱਕਿਆ ਸੀ। ਪਿਤਾ ਮਹਾਨ ਸਿੰਘ ਦੀ ਮੌਤ ਤੋਂ ਬਾਅਦ ਰਣਜੀਤ ਸਿੰਘ ਨੇ ਆਪਣੀ ਸ਼ੁਕਰਚੱਕੀਆ ਮਿਸਾਲ ਦੀ ਅਗਵਾਈ ਸੰਭਾਲੀ। ਪਰ ਪੰਜਾਬ ਵਿੱਚ ਤਾਕਤ ਸਿਰਫ਼ ਤਲਵਾਰ ਨਾਲ ਨਹੀਂ, ਰਿਸ਼ਤਿਆਂ ਨਾਲ ਵੀ ਬਣਦੀ ਸੀ। ਸਦਾ ਕੌਰ ਇੱਕ ਸਮਝਦਾਰ, ਅਹੰਕਾਰਹੀਣ ਪਰ ਬਹੁਤ ਚਤੁਰ ਔਰਤ ਸੀ। ਆਪਣੇ ਪਤੀ ਗੁਰਬਖਸ਼ ਸਿੰਘ ਦੀ ਮੌਤ ਤੋਂ ਬਾਅਦ ਉਹ ਕਨ੍ਹਈਆ ਮਿਸਲ ਦੀ ਨੇਤਰੀ ਬਣੀ। ਉਸਨੇ ਰਣਜੀਤ ਸਿੰਘ ਵਿੱਚ ਇੱਕ ਅਜਿਹਾ ਲੀਡਰ ਦੇਖਿਆ ਜੋ ਸਾਰੇ ਪੰਜਾਬ ਨੂੰ ਇਕੱਠਾ ਕਰ ਸਕਦਾ ਸੀ। ਅਤੇ ਇੱਥੇ ਜੁੜੀ ਇੱਕ ਰਾਜਨੀਤਿਕ ਚਾਲ। ਸਦਾ ਕੌਰ ਨੇ ਆਪਣੀ ਧੀ ਮਹਿਤਾਬ ਕੌਰ ਦਾ ਵਿਆਹ ਰਣਜੀਤ ਸਿੰਘ ਨਾਲ ਕਰਵਾਉਣ ਦਾ ਫੈਸਲਾ ਕਰ ਲਿਆ। ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਸਦਾ ਕੌਰ ਦੇ ਨਾਲ ਸਿੱਖ ਰੀਤੀ-ਰਿਵਾਜਾਂ ਅਨੁਸਾਰ ਹੋਇਆ। ਗੂੰਜਦੇ ਨਗਾਰੇ, ਸਜੇ ਹੋਏ ਪਿੰਡ ਅਤੇ ਰਾਜਸੀ ਜਸ਼ਨ। ਰਣਜੀਤ ਸਿੰਘ ਇੱਕ ਸਧਾਰਨ ਪਰ ਸ਼ਾਨਦਾਰ ਲਿਬਾਸ 'ਚ ਸੀ। ਮਹਿਤਾਬ ਕੌਰ ਸੋਨੇ-ਚਾਂਦੀ ਦੇ ਗਹਿਣਿਆਂ ਨਾਲ ਸਜੀ ਹੋਈ ਇੱਕ ਰਾਣੀ ਵਰਗੀ ਲੱਗ ਰਹੀ ਸੀ। ਪਰ ਮਹਾਰਾਜਾ ਰਣਜੀਤ ਸਿੰਘ ਅਤੇ ਸਦਾ ਕੌਰ ਦੇ ਵਿਆਹ ਨਾਲ ਦਿਲਾਂ ਦੀ ਮਿਠਾਸ ਦੀ ਥਾਂ ਦਿਲਾਂ ਦੀ ਦੂਰੀ ਸ਼ੁਰੂ ਹੋ ਗਈ। ਮਹਿਤਾਬ ਕੌਰ ਨੇ ਕਦੇ ਰਣਜੀਤ ਸਿੰਘ ਨੂੰ ਦਿਲੋਂ ਨਹੀਂ ਮੰਨਿਆ। ਮਹਿਤਾਬ ਕੌਰ ਨੇ ਕਦੇ ਰਣਜੀਤ ਸਿੰਘ ਨੂੰ ਦਿਲੋਂ ਨਹੀਂ ਮੰਨਿਆ। ਉਹ ਆਪਣੇ ਖਾਨਦਾਨ ਤੇ ਮਿਸਲ ਦੀ ਵਫ਼ਾਦਾਰ ਰਹੀ। ਉੱਥੇ ਰਣਜੀਤ ਸਿੰਘ ਦੀ ਰੂਹ ਤਾਂ ਮੈਦਾਨੇ ਜੰਗ 'ਚ ਤੇ ਜਨਤਾ ਦੇ ਪਿਆਰ 'ਚ ਸੀ, ਨਾ ਕਿ ਮਹਿਲਾਂ ਦੇ ਰਿਸ਼ਤਿਆਂ ਵਿੱਚ। ਕਦੇ ਪਿਆਰ ਭਰਪੂਰ ਜੀਵਨ ਨਹੀਂ ਜਿਉਂ ਸਕੇ ਰਣਜੀਤ ਸਿੰਘ ਨੇ ਮਹਿਤਾਬ ਕੌਰ ਨੂੰ ਰਾਣੀ ਦੇ ਰੂਪ ਵਿੱਚ ਇੱਜ਼ਤ ਤਾਂ ਦਿੱਤੀ, ਪਰ ਉਹ ਰੂਹ ਦਾ ਨਾਤਾ ਨਹੀਂ ਬਣ ਸਕਿਆ। ਫਿਰ ਉਸ ਦੀ ਜ਼ਿੰਦਗੀ ਵਿੱਚ ਆਈ ਮੋਰਾਂ ਸਰਕਾਰ, ਇੱਕ ਮੁਸਲਮਾਨ ਨੱਚਣ ਵਾਲੀ ਔਰਤ, ਜਿਸ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਵਿਆਹ ਕਰਵਾ ਲਿਆ। ਇਹ ਵਿਆਹ ਪੁਰਾਣੀਆਂ ਰਵਾਇਤਾਂ ਨੂੰ ਇੱਕ ਠੋਕਰ ਸੀ। ਮਹਿਤਾਬ ਕੌਰ ਲਈ ਇਹ ਮਾਣਹਾਨੀ ਵਾਲੀ ਗੱਲ ਸੀ। ਰਿਸ਼ਤੇ ਹੁਣ ਬਿਲਕੁਲ ਠੰਡੇ ਹੋ ਚੁੱਕੇ ਸਨ। ਮਹਿਤਾਬ ਕੌਰ ਅਕਸਰ ਆਪਣੀ ਮਾਂ ਸਦਾ ਕੌਰ ਦੇ ਨਾਲ ਜਾ ਕੇ ਰਹਿੰਦੀ। ਰਣਜੀਤ ਸਿੰਘ ਦੀ ਰਾਜਨੀਤਿਕ ਉਤਸ਼ਾਹ ਤਾਂ ਸਦਾ ਕੌਰ ਲਈ ਉਹ ਰਿਸ਼ਤਾ ਸਿਰਫ਼ ਇੱਕ ਸਮਝੌਤਾ ਬਣ ਗਿਆ ਸੀ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਮਹਿਤਾਬ ਕੌਰ ਨੇ ਈਸ਼ਰ ਸਿੰਘ, ਜੋ ਛੋਟੀ ਉਮਰ 'ਚ ਮਰ ਗਿਆ, ਅਤੇ ਸ਼ੇਰ ਸਿੰਘ ਨੂੰ ਜਨਮ ਦਿੱਤਾ, ਜੋ ਬਾਅਦ ਵਿੱਚ ਸਿੱਖ ਸਾਮਰਾਜ ਦੇ ਦੂਜੇ ਮਹਾਰਾਜਾ ਬਣੇ। ਅਠਾਰਾਂ ਸੌ ਤੇਰਾਂ ਵਿੱਚ ਮਹਿਤਾਬ ਕੌਰ ਦੀ ਮੌਤ ਹੋ ਗਈ। ਉਹ ਕਦੇ ਮਹਿਲਾਂ ਦੀ ਰਾਜ ਰਾਣੀ ਨਾ ਬਣੀ। ਉਹ ਹਮੇਸ਼ਾ ਆਪਣੀ ਮਾਣ ਨਾਲ, ਪਰ ਦਿਲੋਂ ਦੂਰ ਰਹੀ। ਰਣਜੀਤ ਸਿੰਘ ਨੇ ਉਸ ਨੂੰ ਮਾਣ ਤਾਂ ਦਿੱਤੀ, ਪਰ ਪਿਆਰ ਨਹੀਂ। ਇਹ ਕਹਾਣੀ ਇੱਕ ਰਾਜਸੀ ਜੋੜ ਦੀ ਹੈ, ਪਰ ਇੱਕ ਟੁੱਟੇ ਹੋਏ ਰਿਸ਼ਤੇ ਦੀ ਵੀ। ਇਹ ਸਾਨੂੰ ਦੱਸਦੀ ਹੈ ਕਿ ਰਾਜਾਂ ਦੇ ਵਿਆਹ ਦਿਲਾਂ ਲਈ ਨਹੀਂ, ਸਰਹੱਦਾਂ ਅਤੇ ਸੱਤਾ ਲਈ ਹੁੰਦੇ ਹਨ। ਰਣਜੀਤ ਸਿੰਘ ਅਤੇ ਮਹਿਤਾਬ ਕੌਰ, ਦੋ ਤਾਕਤਵਰ ਨਾਵਾਂ, ਇੱਕ ਦੂਜੇ ਦੇ ਨਾਲ ਜੁੜੇ, ਪਰ ਕਦੇ ਦਿਲ ਤੋਂ ਨਹੀਂ। ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਕਹਾਣੀਆਂ ਦੇ ਲਈ ਸਾਡੇ ਚੈਨਲ PANJAB PRO ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।